ਗੂਜਰੀ ਮਹੱਲਾ ਪੰਜਵਾਂ। ਮਤਾ ਕਰੈ ਪਛਮ ਕੈ ਤਾਈ ਪੂਰਬ ਹੀ ਲੈ ਜਾਤ। ਖਿਨ ਮਹਿ ਥਾਪਿ ਉਥਾਪਨਹਾਰਾ ਆਪਨ ਹਾਥ ਮਤਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 496। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਗੂਜਰੀ ਦੇ ਵਿੱਚ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਮਤਾ ਕਰੈ ਪਛਮ ਕੈ ਤਾਈ ਪੂਰਬ ਹੀ ਲੈ ਜਾਤ। ਖਿਨ ਮਹਿ ਥਾਪਿ ਉਥਾਪਨਹਾਰਾ ਆਪਨ ਹਾਥ ਮਤਾਤ। ਮਤਾ ਕਰੈ ਪਛਮ ਕੈ ਤਾਈ ਪੂਰਬ ਹੀ ਲੈ ਜਾਤ। ਅਰਥਾਤ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਜੀਵ ਮਤਾ ਤਾਂ, ਸਲਾਹ ਮਸ਼ਵਰਾ ਤਾਂ ਕਰਦਾ ਹੈ ਕਿ ਪੱਛਮ ਦੀ ਤਰਫ ਜਾਣਾ ਹੈ, ਪਰੰਤੂ ਉਹ ਅਕਾਲ ਪੁਰਖ ਵਾਹਿਗੁਰੂ ਉਸ ਨੂੰ ਪੂਰਬ ਹੀ ਲੈ ਜਾਤ, ਅਰਥਾਤ ਕਿ ਚੜ੍ਹਦੇ ਵੱਲ ਨੂੰ ਲੈ ਜਾਂਦੇ ਨੇ, ਪੂਰਬ ਵੱਲ ਨੂੰ ਲੈ ਜਾਂਦੇ ਹਨ। ਕਹਿੰਦੇ, ਖਿਨ ਮਹਿ ਥਾਪਿ ਉਥਾਪਨਹਾਰਾ ਆਪਨ ਹਾਥ ਮਤਾਤ। ਖਿਨ ਮਹਿ ਥਾਪਿ ਉਥਾਪਨਹਾਰਾ, ਅਰਥਾਤ ਕਿ ਖਿਣ ਦੇ ਵਿੱਚ, ਇੱਕ ਅੱਖ ਪਲਕਾਰੇ ਜਿੰਨੇ ਸਮੇਂ ਦੇ ਵਿੱਚ ਹੀ ਉਹ ਅਕਾਲ ਪੁਰਖ ਵਾਹਿਗੁਰੂ ਜੀ ਸਾਰੇ ਜਗਤ ਨੂੰ ਥਾਪ ਕੇ, ਅਰਥਾਤ ਬਣਾ ਕੇ, ਉਥਾਪਨਹਾਰਾ, ਢਾਉਣ ਦੇ ਸਮਰੱਥ ਨੇ। ਸੋ ਇਸ ਕਰਕੇ ਭਾਈ ਆਪਨ ਹਾਥ ਮਤਾਤ, ਅਰਥਾਤ ਕਿ ਦੁਨੀਆ ਦੇ ਕੁੱਲ ਮੱਤਾਂ ਦਾ ਅੰਤ, ਦੁਨੀਆ ਦੇ ਕੁੱਲ ਮਸ਼ਵਰਿਆਂ ਜਾਂ ਸਲਾਹਾਂ ਦਾ ਅੰਤ, ਭਾਵ ਫੈਸਲਾ ਉਸਨੇ ਆਪਣੇ ਹੱਥ ਦੇ ਵਿੱਚ ਰੱਖਿਆ ਹੋਇਆ ਹੈ ਹਰ ਵਰਤਾਰੇ ਦਾ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਸਿਆਨਪ ਕਾਹੂ ਕਾਮ ਨ ਆਤ, ਜੋ ਅਨਰੂਪਿਓ ਠਾਕੁਰ ਮੇਰੈ ਹੋਏ ਰਹੀ ਉਹ ਬਾਤ। ਰਹਾਉ। ਸਿਆਨਪ ਕਾਹੂ ਕਾਮ ਨ ਆਤ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਜੀਵ ਦੀ ਸਿਆਣਪ ਜਿਹੜੀ, ਦੁਨਿਆਵੀ ਅਕਲ ਜਿਹੜੀ, ਮੱਤ ਬੁੱਧ ਜਿਹੜੀ, ਉਹ ਭਾਈ ਕਿਸੇ ਕੰਮ ਨਹੀਂ ਜੇ ਆਉਂਦੀ। ਮਹਾਰਾਜ ਕਹਿੰਦੇ, ਜੋ ਅਨਰੂਪਿਓ ਠਾਕੁਰ ਮੇਰੈ, ਅਰਥਾਤ ਕਿ ਜਿਹੜੀ ਵੀ ਗੱਲ ਮੇਰੇ ਠਾਕੁਰ ਜੀ ਨੇ, ਮੇਰੇ ਮਾਲਕ ਜੀ ਨੇ ਅਨਰੂਪਿਓ ਅਰਥਾਤ ਕਿ ਮਿਥ ਲਈ ਹੈ ਨਾ, ਠਾਣ ਲਈ ਹੈ, ਮੁਕਰਰ ਕਰ ਲਈ ਹੈ ਕਿ ਆਹ ਕਾਰਜ ਕਰਕੇ ਰਹਿਣਾ, ਆਹ ਗੱਲ ਵਰਤਾ ਕੇ ਰਹਿਣੀ ਹੈ। ਮਹਾਰਾਜ ਕਹਿੰਦੇ ਹੋਏ ਰਹੀ ਉਹ ਬਾਤ, ਅਰਥਾਤ ਕਿ ਉਹੀ ਬਾਤ ਜਗਤ ਦੇ ਵਿੱਚ ਹੋ ਰਹੀ ਹੈ ਭਾਈ, ਉਹੀ ਵਰਤਾਰਾ ਵਰਤ ਰਿਹਾ, ਉਹੀ ਵਾਰਤਾ ਹੋ ਰਹੀ ਹੈ ਜਿਹੜੀ ਗੱਲ ਠਾਕੁਰ ਨੇ ਮਿਥੀ ਹੋਈ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਮਹਾਰਾਜ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਕਿਰਪਾ ਕਰਦੇ ਨੇ। ਕਹਿੰਦੇ ਦੇਸ ਕਮਾਵਨ ਧਨ ਜੋਰਨ ਕੀ ਮਨਸਾ ਬੀਚੇ ਨਿਕਸੇ ਸਾਸ। ਲਸਕਰ ਨੇਬ ਖਵਾਸ ਸਭ ਤਿਆਗੇ ਜਮਪੁਰ ਊਠ ਸਿਧਾਸ। ਦੇਸ ਕਮਾਵਨ ਧਨ ਜੋਰਨ ਕੀ ਮਨਸਾ। ਮਹਾਰਾਜ ਕਹਿੰਦੇ ਜਿਹੜਾ ਜੀਵ ਹੈ ਨਾ, ਹਾਕਮ ਹੋ ਕੇ, ਰਾਜਾ ਹੋ ਕੇ ਹੋਰ ਵੀ ਦੇਸ਼ਾਂ ਨੂੰ ਕਮਾਉਣ ਅਥਵਾ ਜਿੱਤਣ ਦੀ ਮਨਸ਼ਾ ਧਾਰੀ ਫਿਰਦਾ ਹੈ। ਔਰ ਧਨ ਜੋਰਨ ਕੀ ਮਨਸਾ, ਤੇ ਹੋਰ ਵਧੇਰੇ ਧਨ ਨੂੰ ਜੋੜਨ ਦੀ ਮਨਸ਼ਾ ਜਾਂ ਮਨ ਦੀ ਇੱਛਾ ਧਾਰਨ ਕਰੀ ਬੈਠਾ ਹੈ। ਪਰੰਤੂ ਮਹਾਰਾਜ ਕਹਿੰਦੇ ਬੀਚੇ ਨਿਕਸੇ ਸਾਸ, ਅੱਧ ਵਿਚਾਲੇ ਹੀ ਇਸ ਦੇ ਸਵਾਸ ਨਿਕਲ ਜਾਂਦੇ ਨੇ, ਸਰੀਰ ਤੋਂ ਨਿਆਰੇ ਹੋ ਜਾਂਦੇ ਨੇ ਪ੍ਰਾਣ, ਮੌਤ ਹੋ ਜਾਂਦੀ, ਮਿਰਤੂ ਹੋ ਜਾਂਦੀ, ਮਰ ਜਾਂਦਾ ਹੈ ਜੀਵ। ਕਹਿੰਦੇ ਲਸਕਰ ਨੇਬ ਖਵਾਸ ਸਭ ਤਿਆਗੇ ਜਮਪੁਰ ਊਠ ਸਿਧਾਸ। ਔਰ ਜਿੰਨੇ ਵੀ ਲਾਓ ਲਸ਼ਕਰ ਇਕੱਤਰ ਕਰੀ ਫਿਰਦਾ, ਫੌਜਾਂ ਇਕੱਠੀਆਂ ਕਰੀ ਫਿਰਦਾ, ਉਹ ਸਾਰੀਆਂ ਛੱਡ ਕੇ ਤੁਰ ਜਾਂਦਾ। ਨੇਬ ਅਰਥਾਤ ਕਿ ਕਾਰਜ ਦੇ ਵਿੱਚ ਜਿਹੜੇ ਸਹਾਇਕ ਨੇ ਜਾਂ ਫਿਰ ਨਾਇਬ ਜਾਂ ਅਹਿਲਕਾਰਾਂ ਨੂੰ ਕਹਿੰਦੇ ਨੇ, ਉਹ ਸਾਰੇ ਛੱਡ ਜਾਂਦਾ। ਖਵਾਸ ਅਰਥਾਤ ਜਿਹੜੇ ਖਾਸ ਸੇਵਕ ਨੇ ਜਾਂ ਚੋਬਦਾਰ ਨੇ ਜਾਂ ਫਿਰ ਮੰਤਰੀ ਵਗੈਰਾ ਨੇ, ਸਲਾਹਕਾਰ ਜਿਹੜੇ ਨੇ, ਉਹ ਵੀ ਤਿਆਗ ਜਾਂਦਾ ਹੈ। ਲਸਕਰ ਨੇਬ ਖਵਾਸ ਸਭ ਤਿਆਗੇ ਜਮਪੁਰ ਊਠ ਸਿਧਾਸ। ਤੇ ਉੱਠ ਕੇ ਮਹਾਰਾਜ ਕਹਿੰਦੇ ਜਮਪੁਰੀ ਨੂੰ ਸਿਧਾ ਜਾਂਦਾ ਹੈ। ਔਰ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਹੋਏ ਅਨੰਨ ਮਨ ਹਠ ਕੀ ਦ੍ਰਿੜਤਾ ਆਪਸ ਕੋ ਜਾਨਾਤ। ਜੋ ਅਨਿੰਦ ਨਿੰਦ ਕਰ ਛੋਡਿਓ ਸੋਈ ਫਿਰ ਫਿਰ ਖਾਤ। ਹੋਏ ਅਨੰਨ ਮਨ ਹਠ ਕੀ ਦ੍ਰਿੜਤਾ। ਅਨੰਨ ਅੰਨ ਸ਼ਬਦ ਦਾ ਉਲਟ ਹੈ। ਅੰਨ ਕਹਿੰਦੇ ਨੇ ਹੋਰ ਨੂੰ, ਅਨੰਨ ਕਹਿੰਦੇ ਨੇ ਜਿਹਦਾ ਹੋਰ ਬੰਨੇ ਧਿਆਨ ਹਟ ਗਿਆ, ਜਿਹੜਾ ਇੱਕ ਪਾਸੜ ਹੋ ਗਿਆ, ਇੱਕ ਤਰਫੀ ਹੋ ਗਿਆ, ਉਹਨੂੰ ਅਨੰਨ ਕਹਿੰਦੇ ਨੇ। ਮਹਾਰਾਜ ਕਹਿੰਦੇ ਹਕੀਕਤ ਦੇ ਵਿੱਚ ਅਨੰਨ ਹੈ ਤਾਂ ਨਹੀਂ, ਪਰ ਮਨ ਦੇ ਹਠ ਕਰਕੇ, ਮਨ ਹਠ ਦੀ ਦ੍ਰਿੜਤਾ ਕਰਕੇ ਅਨੰਨ ਹੋਏ ਬੈਠਾ, ਆਪਣੇ ਆਪ ਨੂੰ ਅਨੰਨ ਸਮਝੀ ਬੈਠਾ, ਇੱਕ ਪਾਸੜ ਇੱਕ ਤਰਫੀ ਸਮਝੀ ਬੈਠਾ ਹੈ ਕਿ ਮੈਂ ਆਪਣੀ ਸੁਰਤੀ ਬਿਰਤੀ ਨੂੰ ਸਾਰਿਆਂ ਬੰਨਿਆਂ ਤੋਂ ਸਮੇਟ ਕੇ ਇੱਕ ਪਾਸੇ ਲਾ ਲਿਆ, ਸਮਝਦਾ ਐਵੇਂ ਹੈ। ਪਰ ਮਹਾਰਾਜ ਕਹਿੰਦੇ ਆਪਸ ਕਉ ਜਾਨਾਤ, ਆਪਣੇ ਆਪ ਨੂੰ ਜਣਾਉਂਦਾ ਫਿਰਦਾ ਹੈ, ਦੁਨੀਆ ਦੇ ਵਿੱਚ ਆਪਣੇ ਆਪ ਨੂੰ ਜ਼ਾਹਰ ਕਰਦਾ ਫਿਰਦਾ ਕਿ ਮੈਂ ਬਹੁਤ ਵੱਡੀ ਹਸਤੀ ਹਾਂ, ਬੜਾ ਮਹਾਨ ਹਾਂ। ਜਿਵੇਂ ਮਹਾਰਾਜ ਕਹਿੰਦੇ ਨਾ, ਆਪਸ ਕਉ ਜੋ ਭਲਾ ਕਹਾਵੈ ਤਿਸੈ ਭਲਾਈ ਨਿਕਟ ਨਾ ਆਵੈ। ਮਹਾਰਾਜ ਕਹਿੰਦੇ ਹੋਏ ਅਨੰਨ ਮਨ ਹਠ ਕੀ ਦ੍ਰਿੜਤਾ ਆਪਸ ਕਉ ਜਾਨਾਤ। ਜਿਵੇਂ ਰਾਮਕਲੀ ਰਾਗ 'ਚ ਵੀ ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਨਾ, ਕੋਈ ਕਹਤੋ ਅਨੰਨ ਭਗਉਤੀ, ਮੋਹਿ ਦੀਨ ਹਰ ਹਰ ਓਟ ਲੀਤੀ। ਕੋਈ ਆਪਣੇ ਆਪ ਨੂੰ ਕਹਿੰਦਾ ਫਿਰਦਾ ਮੈਂ ਅਨੰਨ ਭਗਉਤੀ ਹਾਂ, ਪਰਮੇਸ਼ਰ ਦਾ ਅਨੰਨ ਭਗਤ ਹਾਂ, ਪਰ ਮੈਂ ਤੇ ਗਰੀਬ ਨੇ ਮਹਾਰਾਜ, ਮੈਂ ਤੇ ਦੀਨ ਨੇ ਹਰੀ ਹਰੀ ਜੀ, ਇੱਕ ਤੁਹਾਡੀ ਹੀ ਓਟ ਲਈ ਹੈ, ਮੈਂ ਕੋਈ ਅਨੰਨ ਭਗਉਤੀ ਨਹੀਂ। ਮਹਾਰਾਜ ਕਹਿੰਦੇ, ਹੋਇ ਅਨੰਨ ਮਨ ਹਠ ਕੀ ਦ੍ਰਿੜਤਾ ਆਪਸ ਕਉ ਜਾਨਾਤ। ਕਹਿੰਦੇ, ਜੋ ਅਨਿੰਦ ਨਿੰਦ ਕਰ ਛੋਡਿਓ ਸੋਈ ਫਿਰ ਫਿਰ ਖਾਤ। ਹਕੀਕਤ ਦੇ ਵਿੱਚ ਪਤਾ ਕਿਸ ਤਰ੍ਹਾਂ ਦਾ ਅਨੰਨ ਹੈ? ਮਹਾਰਾਜ ਕਹਿੰਦੇ, ਜੋ ਅਨਿੰਦ ਨਿੰਦ ਕਰ ਛੋਡਿਓ, ਜਿਹੜੀਆਂ ਚੀਜ਼ਾਂ ਅਨਿੰਦ ਸੀ ਨਾ, ਜਿਵੇਂ ਘਰ ਗ੍ਰਹਿਸਤੀ ਕਹਿ ਲਓ, ਮਾਇਆ ਕਹਿ ਲਓ, ਭੋਜਨ ਕਹਿ ਲਓ, ਕੱਪੜਾ ਲੱਤਾ ਕਹਿ ਲਓ, ਇਸਤਰੀ ਕਹਿ ਲਓ। ਮਹਾਰਾਜ ਕਹਿੰਦੇ ਅਨਿੰਦ ਚੀਜ਼ਾਂ ਜਿਹੜੀਆਂ ਸੀ, ਨਿੰਦਿਆ ਕਰਕੇ ਉਹਨਾਂ ਨੂੰ ਛੱਡ ਦਿੱਤਾ, ਤਿਆਗ ਦਿੱਤਾ। ਅਤੇ ਫਿਰ ਬੇਸ਼ਰਮਾਂ ਵਾਂਗੂ ਪਾਤਸ਼ਾਹ ਕਹਿੰਦੇ ਉਹਨਾਂ ਉਹਨਾਂ ਨੂੰ ਦੁਬਾਰਾ ਦੁਬਾਰਾ ਖਾਣ ਲੱਗ ਪਿਆ। ਜਿਵੇਂ ਕਹਿੰਦੇ ਨਾ, ਘਰ ਕੀ ਨਾਰ ਤਿਆਗੈ ਅੰਧਾ, ਪਰ ਨਾਰੀ ਸਿਉ ਘਾਲੈ ਧੰਦਾ। ਮਹਾਰਾਜ ਕਹਿੰਦੇ ਜਿਹੜੀਆਂ ਚੀਜ਼ਾਂ ਅਨਿੰਦ ਸਨ, ਉਹਨਾਂ ਦੀ ਨਿੰਦਿਆ ਕਰਕੇ ਛੱਡ ਦਿੱਤੀਆਂ, ਤਿਆਗ ਦਿੱਤੀਆਂ, ਤੇ ਫਿਰ ਦੁਬਾਰਾ ਦੁਬਾਰਾ ਉਹਨਾਂ ਨੂੰ ਹੀ ਖਾਣ ਬਹਿ ਗਿਆ ਬੇਸ਼ਰਮਾਂ ਵਾਂਗੂ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਸਹਿਜ ਸੁਭਾਏ ਭਏ ਕਿਰਪਾਲਾ, ਤਿਸ ਜਨ ਕੀ ਕਾਟੀ ਫਾਸ। ਕਹੋ ਨਾਨਕ ਗੁਰ ਪੂਰਾ ਭੇਟਿਆ, ਪਰਵਾਣ ਗਿਰਸਤ ਉਦਾਸ। ਸਹਿਜ ਸੁਭਾਏ ਭਏ ਕਿਰਪਾਲਾ, ਅਰਥਾਤ ਕਿ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਤੇ ਉਹ ਅਕਾਲ ਪੁਰਖ ਵਾਹਿਗੁਰੂ ਗੁਰ ਪਰਮੇਸ਼ਰ ਜੀ ਸਹਿਜ ਸੁਭਾਏ, ਅਰਥਾਤ ਕਿ ਸਹਿਜ ਪ੍ਰੇਮ ਦੇ ਸਦਕਾ ਜਾਂ ਫਿਰ ਸੁਤੇ ਸਿੱਧ ਹੀ ਕਿਰਪਾਲੂ ਹੋ ਜਾਂਦੇ ਨੇ, ਮਿਹਰਬਾਨ ਤਰਸਵਾਨ ਹੋ ਜਾਂਦੇ ਨੇ, ਕਿਰਪਾ ਦੇ ਘਰ ਚ ਆ ਜਾਂਦੇ ਨੇ। ਤਿਸ ਜਨ ਕੀ ਕਾਟੀ ਫਾਸ, ਉਸ ਜਨ ਅਥਵਾ ਦਾਸ ਜਾਂ ਸੇਵਕ ਦੀ, ਉਸ ਗੁਰਮੁਖ ਗੁਰੂ ਪਿਆਰੇ ਦੀ ਜਮਾਂ ਦੀ ਫਾਹੀ ਕੱਢ ਦਿੰਦੇ ਨੇ ਪਾਤਸ਼ਾਹ ਜੀ। ਕਹਿੰਦੇ, ਕਹੋ ਨਾਨਕ ਗੁਰ ਪੂਰਾ ਭੇਟਿਆ, ਪਰਵਾਣ ਗਿਰਸਤ ਉਦਾਸ। ਕਹੋ ਨਾਨਕ ਗੁਰ ਪੂਰਾ ਭੇਟਿਆ, ਕਹਿੰਦੇ ਨੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਪੂਰਾ ਗੁਰੂ ਭੇਟਿਆ, ਅਰਥਾਤ ਮਿਲ ਪਿਆ ਨਾ ਕਿਰਪਾ ਕਰਕੇ, ਮਹਾਰਾਜ ਕਹਿੰਦੇ ਪਰਵਾਣ ਗ੍ਰਿਹਸਤ ਉਦਾਸ, ਅਰਥਾਤ ਕਿ ਉਹ ਗ੍ਰਿਹਸਤ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਉਦਾਸੀ ਹੋ ਕੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪ੍ਰਵਾਨ ਹੋ ਜਾਂਦੇ ਨੇ, ਜਾਂ ਫਿਰ ਪ੍ਰਵਾਨ ਗਿਰਸਤ ਉਦਾਸ, ਅਰਥਾਤ ਕਿ ਚਾਹੇ ਉਹ ਗ੍ਰਿਹਸਤੀ ਨੇ ਤੇ ਚਾਹੇ ਉਦਾਸੀ ਨੇ, ਉਹ ਅਕਾਲ ਪੁਰਖ ਵਾਹਿਗੁਰੂ ਨੂੰ, ਗੁਰ ਪਰਮੇਸ਼ਰ ਜੀ ਨੂੰ ਪ੍ਰਵਾਨ ਹੀ ਪ੍ਰਵਾਨ ਨੇ। ਜਿਵੇਂ ਸੁਖਮਨੀ ਸਾਹਿਬ ਦੇ ਵਿੱਚ ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਨਾ, ਕਈ ਕੋਟ ਭਏ ਬੈਰਾਗੀ, ਰਾਮ ਨਾਮ ਸੰਗ ਤਿਨ ਲਿਵ ਲਾਗੀ। ਜਾਂ ਫਿਰ ਕਬੀਰ ਜੀ ਕਹਿੰਦੇ ਨੇ, ਕਬੀਰ ਜੋ ਗ੍ਰਿਹ ਕਰੇ ਤਾਂ ਧਰਮ ਕਰ, ਨਾਹੀ ਤਾਂ ਕਰ ਬੈਰਾਗ। ਕਹਿੰਦੇ ਬੈਰਾਗੀ ਬੰਧਨ ਕਰੇ ਤਾ ਕੋ ਵੱਡੋ ਅਭਾਗ। ਉਹ ਜਿਹੜੇ ਵੀ ਰੰਗ ਦੇ ਵਿੱਚ ਨੇ, ਪਾਤਸ਼ਾਹ ਨੂੰ ਪ੍ਰਵਾਨ ਹੀ ਪ੍ਰਵਾਨ ਨੇ। ਮਹਾਰਾਜ ਕਹਿੰਦੇ, ਸਹਿਜ ਸੁਭਾਏ ਭਏ ਕਿਰਪਾਲਾ, ਤਿਸ ਜਨ ਕੀ ਕਾਟੀ ਫਾਸ।
ਕਹੋ ਨਾਨਕ ਗੁਰ ਪੂਰਾ ਭੇਟਿਆ ਪਰਵਾਣ ਗਿਰਸਤ ਉਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।